ਭਾਈ ਨੰਦ ਲਾਲ ਜੀ ਸੇਵਾ ਕਰਦੇ ਕਰਦੇ ਗੁਰੂ ਘਰ ਦੇ ਬਰਤਨਾਂ ਦੀ ਮਨ ਸਾਫ਼ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ ਤੇ ਇਸੇ ਭਾਈ ਨੰਦ ਲਾਲ ਜੀ ਨੂੰ ਇੰਨੀ ਕੁ ਸੋਝੀ ਗੁਰੂ ਮਹਾਰਾਜ ਨੇ ਬਖਸ਼ ਦਿੱਤੀ। ਇੱਕ ਵਾਰ ਜਾ ਰਹੇ ਨੇ ਤੇ ਮਹਾਰਾਜ ਦੇ ਹੱਥ ਵਿੱਚ ਪੱਥਰ। ਕਹਿਣ ਲੱਗੇ, ਮਹਾਰਾਜ ਨੇ ਪਾਣੀ ਉੱਤੇ ਰੱਖਿਆ ਤੇ ਛੱਡ ਦਿੱਤਾ ਤੇ ਕਹਿਣ ਲੱਗੇ, ਦੱਸੋ ਇਹ ਡੁੱਬਿਆ ਕਿਉਂ? ਹੁਣ ਕਿਸੇ ਨੇ ਕੋਈ ਉੱਤਰ ਦਿੱਤਾ, ਕਿਸੇ ਨੇ ਕੋਈ ਉੱਤਰ ਦਿੱਤਾ। ਭਾਈ ਨੰਦ ਲਾਲ ਜੀ ਨੂੰ ਪੁੱਛਿਆ ਵੀ ਇਹ ਡੁੱਬਿਆ ਕਿਉਂ? ਕਹਿਣ ਲੱਗੇ, ਸੱਚੇ ਪਾਤਸ਼ਾਹ, ਜਦੋਂ ਤੱਕ ਆਪ ਜੀ ਦੇ ਹੱਥ ਵਿੱਚ ਸੀ ਇਹ ਨਹੀਂ ਸੀ ਡੁੱਬ ਸਕਦਾ, ਆਪ ਜੀ ਨੇ ਛੱਡ ਦਿੱਤਾ ਤੇ ਡੁੱਬ ਗਿਆ। ਇਸੇ ਤਰ੍ਹਾਂ ਜਿਹੜਾ ਸਿੱਖ ਗੁਰੂ ਦਾ ਹੋ ਗਿਆ ਨਾ, ਉਹ ਡੁੱਬ ਨਹੀਂ ਸਕਦਾ। ਤੇ ਜਿਹਨੂੰ ਗੁਰੂ ਨੇ ਛੱਡ ਦਿੱਤਾ, ਕਰੈਤੀਆ ਹੋ ਗਿਆ, ਕੁਰਹਿਤਾਂ ਵਿੱਚ ਪੈ ਗਿਆ, ਬਦਫੈਲੀਆਂ ਵਿੱਚ ਪੈ ਗਿਆ, ਮਾੜੇ ਕੰਮਾਂ ਵਿੱਚ ਪੈ ਗਿਆ, ਜੇ ਤਾਂ ਗੁਰੂ ਰੱਖ ਲਏ ਤਾਂ ਠੀਕ ਹੈ, ਜੇ ਗੁਰੂ ਹੀ ਛੱਡ ਦੇ ਤਾਂ ਫਿਰ ਡੁੱਬਣਾ ਹੀ ਡੁੱਬਣਾ। ਚਾਹੀਦਾ ਗੁਰੂ ਵਾਲੇ ਬਣ ਕੇ ਸੰਸਾਰ ਤੋਂ ਗੁਰੂ ਦੇ ਹੋ ਕੇ ਜਾਈਏ, ਕਿਸੇ ਦੇ ਹੋਈਏ ਤਾਂ ਸਹੀ। ਅਸੀਂ ਸੰਸਾਰ ਦੇ ਬਣੇ ਹੋਏ ਆ, ਕਿਤੇ ਗੁਰੂ ਦੇ ਵੀ ਬਣ ਕੇ ਦੇਖੀਏ। ਬਹੁਤਾ ਜਨਮ ਅਸੀਂ ਸੰਸਾਰ ਦੇ ਬਣਨ ਦੇ ਵਿੱਚ ਗਵਾ ਲਿਆ, ਕਿਤੇ ਗੁਰੂ ਦੇ ਬਣੀਏ, ਫਿਰ ਸੋਝੀ ਪਏਗੀ। ਐਸੇ ਸਮਰੱਥ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੂੰ ਪਿਤਾ ਬਣਾਈਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਦੇਵ, ਮਾਤਾ ਸਾਹਿਬ ਕੌਰ ਨੂੰ ਮਾਤਾ, ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਹਰ ਅੰਗਰੇਜ਼ੀ ਦੀ ਪਹਿਲੀ ਤਰੀਕ ਨੂੰ ਗੁਰਦੁਆਰਾ ਈਸ਼ਰ ਪ੍ਰਕਾਸ਼ ਵਰਿਆਮ, ਗੁਰਦੁਆਰਾ ਈਸ਼ਰ ਪ੍ਰਕਾਸ਼ ਖੂਬੀਆਂ ਨੰਗਲ ਅੰਮ੍ਰਿਤ ਸੰਚਾਰ ਹੁੰਦਾ ਹਰ ਅੰਗਰੇਜ਼ੀ ਦੀ ਪਹਿਲੀ ਤਰੀਕ ਨੂੰ ਭਾਈ।